ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਦੇਸੀ ਵਲੌਗ ਤੇ। ਤੇ ਅੱਜ ਆਪਾਂ ਆਏ ਆ ਜੀ ਨਵੇਂ ਗਾਰਡਨ ਵਿੱਚ। ਇਸ ਗਾਰਡਨ ਦਾ ਨਾਂ ਆ ਜੀ ਜਸਰਾ ਗਾਰਡਨ। ਤੇ ਅੱਜ ਆਪਾਂ ਆਏ ਸੀਗੇ ਘਾਹ ਦੀਆਂ ਸਾਈਡਾਂ ਮਾਰਨ। ਆਹ ਦੇਖੋ ਜੀ, ਇੱਦਾਂ ਮਤਲਬ ਘਾਹ ਦੀਆਂ ਸਾਈਡਾਂ ਵੱਜਦੀਆਂ, ਠੀਕ ਆ ਜੀ। ਜਿਹੜਾ ਬਾਹਰ ਘਾਹ ਹੁੰਦਾ ਵਾ, ਜਿਹੜਾ ਮਤਲਬ ਵੇਸਟ ਘਾਹ ਚੱਲ ਜਾਂਦਾ ਮਸ਼ੀਨ ਕਟਰ ਨਾਲ, ਉਹ ਅੰਦਰ ਕਰਨਾ ਪੈਂਦਾ, ਕਿਉਂਕਿ ਜਿਹੜੀ ਟਰੈਕਟਰ ਦੇ ਮਗਰ ਰਿੱਗ ਪਾਈ ਹੁੰਦੀ ਆ, ਉਹਨੂੰ ਆਪਣੇ ਮਤਲਬ ਅੰਦਰ ਨਹੀਂ ਕਰ ਸਕਦੀ। ਅੰਦਰ ਜਾ ਕੇ ਮਤਲਬ ਆਪਾਂ ਜਦੋਂ ਸਾਈਡਾਂ ਮਾਰ ਦਿੰਦੇ ਆ ਤੇ ਉਹ ਪੂਰੀ ਇੱਦਾਂ ਦੇ ਢੇਰੀਆਂ ਲਾਊਗੀ ਤੇ ਬਾਅਦ ਵਿੱਚ ਇਹਦੇ ਬੰਡਲ ਬਣਾਏ ਜਾਣਗੇ। ਤੇ ਕੈਮਰਾਮੈਨ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਗਾਰਡਨ ਇਹ ਵੀ ਦਿਖਾ ਦੇਵੇ ਸਾਰਾ। ਦੇਖੋ ਤੁਸੀਂ ਕਿੰਨੇ ਡੇਟਸ ਦੇ ਫਰੂਟ ਮਤਲਬ ਲੱਗ ਚੁੱਕੇ ਆ, ਫੁੱਲ ਨਿਕਲ ਚੁੱਕੇ ਆ ਖਜੂਰਾਂ ਦੇ, ਠੀਕ ਆ ਜੀ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਆ ਖਜੂਰਾਂ ਹੀ ਖਜੂਰਾਂ ਆ। ਬਹਿਰੀਨ ਦਾ ਏਰੀਆ ਜੀ ਇੱਥੇ, ਠੀਕ ਆ ਜੀ। ਤੇ ਮੌਸਮ ਵੀ ਥੋੜ੍ਹਾ ਵਿਗੜ ਚੁੱਕਾ ਆ ਹੁਣ, ਥੋੜ੍ਹੀ ਥੋੜ੍ਹੀ ਗਰਮੀ ਹੋ ਚੁੱਕੀ ਆ ਤੇ ਏਸੀ ਲਾਉਣ ਦੀ ਜਿਹੜੀ ਲੋੜ ਪੈਂਦੀ ਆ ਸ਼ਾਮ ਨੂੰ। ਤੇ ਆਹ ਦੇਖੋ ਤੁਸੀਂ ਜੀ, ਇਹ ਰਿੱਗ ਆਪਾਂ ਮਾਰਨ ਆਏ ਸਾਰੇ ਮੇਰੇ ਭਰਾ, ਪੰਜਾਬੀ ਭਰਾ ਇੱਥੇ। ਤੇ ਹੁਣ ਥੋੜ੍ਹਾ ਅਸੀਂ ਮਾਰ ਕੇ ਤੇ ਗਾਂਹ ਆਪਾਂ ਥੋੜ੍ਹੀ ਜਿਹੀ ਰੈਸਟ ਕਰਾਂਗੇ ਦਸ ਪੰਦਰਾਂ ਮਿੰਟ, ਫੇਰ ਦੁਬਾਰਾ ਸਾਡਾ ਕੰਮ ਇੱਦਾਂ ਰੈਡੀ ਸ਼ੁਰੂ ਹੋ ਜਾਊਗਾ। ਤੇ ਆਹ ਈਦ ਦੇ ਦਿਨ ਚੱਲ ਰਹੇ ਜੀ, ਅੱਜ ਦੂਜਾ ਦਿਨ ਈਦ ਦਾ ਆ ਤੇ ਹਾਫ ਡੇ ਸਾਡਾ ਲੱਗਣਾ ਆ ਤੇ ਨਾਲ ਸਾਡਾ ਓਵਰ ਟਾਈਮ ਲੱਗੂਗਾ। ਤੇ ਆਜੋ ਤੁਹਾਨੂੰ ਗਾਂਹ ਦਿਖਾਉਂਦੇ ਆ ਕੀ ਕੀ ਇੱਥੇ ਹੋ ਰਿਹਾ ਚੀਜ਼ਾਂ ਬਹੁਤ, ਮਤਲਬ ਇੱਥੇ ਗਾਰਡਨ ਦੇ ਵਿੱਚ ਉੱਤੇ ਮੈਂ
ਪੰਜਾਬੀ ਭਰਾ ਇੱਥੇ ਕੰਮ ਮਿਹਨਤਾਂ ਕਰਦੇ ਆ, ਮੁੰਡਾ ਟਰੈਕਟਰ ਡਰਾਈਵਰੀ ਕਰਦਾ, ਜੌਨ ਡੀਅਰ ਦੀ ਡਰਾਈਵਰੀ ਦੇਖੋ ਜੀ। ਆਹ ਦੇਖੋ ਜੀ, ਰਿੱਗ ਦਿਖਾ ਦਿੰਦੇ ਆ ਆਪਾਂ ਦਰਸ਼ਕਾਂ ਨੂੰ ਥੋੜਾ। ਦੇਖੋ, ਇਹਦੇ ਨਾਲ ਇਕੱਠਾ ਕੀਤਾ ਜਾਂਦਾ ਹੈ ਜੀ ਘਾਹ। ਆਹ ਦੇਖੋ, ਇਹ ਸਾਰੇ ਰਿੱਗ ਇਹਨੂੰ ਕਹਿੰਦੇ ਆ, ਮਗਰ ਬਾਕੀ ਤੁਹਾਡੀ ਭਾਸ਼ਾ ਨੂੰ ਪਤਾ ਨਹੀਂ ਕੀ ਕਹਿੰਦੇ ਆ, ਅਸੀਂ ਤੈਨੂੰ ਰਿੱਗ ਕਹਿੰਦੇ ਹੁੰਦੇ ਆ ਜੀ। ਤੇ ਆ ਜਾਓ ਜੀ, ਆਹ ਦੇਖੋ ਜੀ, ਇਦਾਂ ਮਤਲਬ ਘਾਹ ਬਹੁਤ ਜ਼ਿਆਦਾ ਜਮ੍ਹਾਂ ਹੋ ਜਾਂਦਾ ਸਾਈਡਾਂ ਤੇ, ਤੇ ਇਹਨੂੰ ਇਦਾਂ ਇਹਨਾਂ ਨੂੰ ਇਕੱਠਾ ਕੀਤਾ ਜਾਂਦਾ। ਤੇ
ਫਿਰ ਆਹ ਦੇਖੋ ਜੀ, ਆਪਣਾ ਇਹ ਇੰਡੀਆ ਤੋਂ ਇੰਪੋਰਟ ਕਰਾਇਆ ਟਰੈਕਟਰ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ ਆ। ਇਹਦਾ ਡਰਾਈਵਰ ਆ, ਕੈਮਰਾਮੈਨ ਮਾੜਾ ਤੇ ਮਾਰਿਓ ਜੀ, ਜ਼ੂਮ ਕਰ ਦਿਓ। ਚਾਹ ਤੇ ਚਾਹ ਪੀਂਦੇ ਆ ਇਸ ਟਾਈਮ। ਤੇ ਆਹ ਦੇਖੋ ਜੀ, ਪਿੱਛੇ ਤੁਹਾਨੂੰ ਜਿਹੜਾ ਚੀਜ਼ ਦਿਖਾਉਣੀ ਆ ਆਪਾਂ ਮੇਨ, ਉਹ ਹੈਗੀ ਆ ਜੀ, ਆਹ ਦੇਖੋ ਜੀ, ਇਹ ਸ਼ਕਤੀਮਾਨ ਦੀ ਰਿੱਗ ਆ ਜੀ। ਦੇਖੋ ਜੀ, ਇਹ ਮਤਲਬ ਘੁੰਮ ਕੇ ਤੁਹਾਨੂੰ ਇੱਕ ਵਾਰ ਚਲਾ ਕੇ ਦਿਖਾਵਾਂਗੇ ਖੇਤਾਂ ਵਿੱਚ, ਇਹ ਇਕੱਠਾ ਕਰ ਦਿੰਦੀ ਆ ਸਾਰਾ ਘਾਹ, ਠੀਕ ਆ ਜੀ। ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ, ਤੁਸੀਂ ਦੇਖਿਆ ਹੋਊਗਾ ਪੁਰਾਣੇ ਵਲੋਗ ਆਪਣਿਆਂ 'ਚ। ਤੇ
ਆਹ ਦੇਖੋ ਦੋਸਤੋ ਜੀ, ਇੱਥੇ ਮਤਲਬ ਇਸ ਤਰ੍ਹਾਂ ਤਰ੍ਹਾਂ ਦੇ ਫਰੂਟ ਹੈ ਇਸ ਗਾਰਡਨ ਦਾ। ਦੇਖੋ ਜੀ, ਇਹ ਨਿੰਬੂਆਂ ਦੇ ਸਾਰੇ ਰੁੱਖ ਆ ਦੋਵੇਂ। ਤੇ ਆਹ ਦੇਖੋ ਜੀ, ਅੰਬ ਨੂੰ ਬੂਰ ਪੈ ਗਿਆ ਵਾ।
ਪੰਜਾਬ 'ਚ ਵੀ ਇਸ ਟਾਈਮ ਪਿਆ ਹੋਊ ਸ਼ਾਇਦ ਬੂਰ, ਮੇਰੇ ਹਿਸਾਬ ਨਾਲ ਤਾਂ ਇੱਦਾਂ ਹੀ ਆ। ਆਹ ਦੇਖੋ ਅੰਬਾਂ, ਨਿੰਬੂਆਂ ਦੇ ਰੁੱਖ ਆ, ਇਹ ਵੀ ਨਿੰਬੂਆਂ ਦਾ ਆ, ਵੈਰਾਈਟੀ ਹੋਰ ਆ ਇਹ। ਤੇ ਆਹ ਅੰਬਾਂ ਦਾ ਰੁੱਖ ਦੇਖੋ ਜੀ ਕਿੱਡਾ ਉੱਚਾ ਆ, ਬਹੁਤ ਇਹਨੂੰ ਬੂਰ ਪੈ ਚੁੱਕਾ ਇਸ ਟਾਈਮ, ਗਾਂਹ ਬਹੁਤ ਅੰਬ ਲੱਗਣਗੇ ਮੇਰੇ ਹਿਸਾਬ ਨਾਲ। ਤੇ ਅੱਗੇ ਵੀ ਤੁਹਾਨੂੰ ਹੋਰ ਵੀ ਇੱਥੇ ਜਿਹੜੀ ਤੁਸੀਂ ਇੱਕ ਜਾਣਦੇ ਹੋਵੋਗੇ ਅੰਜੀਰ, ਅੰਜੀਰ ਦਾ ਬੂਟਾ ਵੀ ਉਹ ਦੇਖੋ ਦੂਰ ਤੁਹਾਨੂੰ ਦਿਖਾਈ ਦੇ ਰਿਹਾ। ਆਹ ਗਲਗਲਾਂ ਦੇ ਰੁੱਖ ਆ ਸਾਰੇ। ਠੀਕ ਆ ਜੀ, ਇਹ ਆਪਣਾ ਗਾਰਡਨ ਬਹੁਤ ਵੱਡਾ ਆ ਤੇ ਕਿਸੇ ਟਾਈਮ ਜ਼ਿਆਦਾ ਟਾਈਮ ਹੋਊ ਤੁਹਾਨੂੰ ਦਿਖਾਵਾਂਗੇ। ਤੇ ਹੁਣ ਅਗਲੇ ਵਲੌਗ ਲਈ ਤੁਸੀਂ ਸਾਡਾ ਇੰਤਜ਼ਾਰ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।